ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਹਾਂ ਮੋਗਾ ਟਰੈਕਟਰ ਮੰਡੀ ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਠੀਕ ਠਾਕ ਹੋਵੋਗੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਡੀ ਕੀ ਡਿਮਾਂਡ ਆ। ਸੋ ਜਿਹੜਾ ਪਹਿਲਾ ਟਰੈਕਟਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਮਹਿੰਦਰਾ ਛੇ ਸੌ ਪੰਜ। ਟਰੈਕਟਰ ਦੇ ਜਿਹੜੇ ਚਾਰੇ ਟਾਇਰ ਬਿਲਕੁਲ ਨਵੇਂ ਆ, ਗੁਡੀਅਰ ਦੇ ਟਾਇਰ ਆ, ਸੋਲਾਂ ਨੌ ਅਠਾਈ ਸਾਈਜ਼ ਆ ਜੀ ਬੈਕ ਸਾਈਡ ਦੇ ਟਾਇਰਾਂ ਦਾ। ਰੰਗ ਵੱਲੋਂ ਬਿਲਕੁਲ ਤੁਸੀਂ ਦੇਖ ਹੀ ਸਕਦੇ ਆ, ਕੋਕਾ ਪੀਸ ਆ। ਚੰਗੀ ਤਰ੍ਹਾਂ ਦਿਖਾਉਣੇ ਆ ਤੁਹਾਨੂੰ ਟਰੈਕਟਰ, ਸਾਫ਼ ਕੰਡੀਸ਼ਨ ਦਾ ਟਰੈਕਟਰ। ਇਹ ਟਰੈਕਟਰ ਮੰਡੀ ਤੇ ਮੈਨੂੰ ਲੱਗਦਾ ਵੀ ਹਜੇ ਹੁਣੇ ਆ ਕੇ ਲੱਗਿਆ ਕਰਕੇ ਇਸ ਤੇ ਮਾਰਕਾ ਨਹੀਂ ਲਾਇਆ ਹੋਇਆ। ਬਾਕੀ ਅਸੀਂ ਧਿਆਨ ਮਾਰਦੇ ਹਾਂ ਜੇ ਕਿਤੇ ਲਿਖਿਆ ਵੀ ਹੋਇਆ, ਫਿਲਹਾਲ ਇਸ ਤੇ ਮਾਰਕਾ ਨਹੀਂ ਲੱਗਿਆ ਹੋਇਆ। ਉਸ ਦੇ ਨਾਲ ਆ ਗਿਆ ਜੀ ਮਹਿੰਦਰਾ ਦੋ ਸੌ ਪੈਂਹਠ, ਚਾਰੇ ਟਾਇਰ ਇਸ ਦੇ ਵੀ ਬਿਲਕੁਲ ਨਵੇਂ ਆ, ਰੰਗ ਜੋ ਵੀ ਹੈ ਤੁਸੀਂ ਦੇਖ ਸਕਦੇ ਹੋ ਟਰੈਕਟਰ ਦਾ। ਤੇ ਇਹ ਵੀ ਟਰੈਕਟਰ ਮੰਡੀ ਤੇ ਯਾਰ ਹੁਣੇ ਆ ਕੇ ਲੱਗਿਆ ਲੱਗਦਾ, ਇਸ ਦਾ ਵੀ ਜੋ ਮਾਰਕਾ ਨਹੀਂ ਲਾਇਆ ਗਿਆ। ਇਹ ਟਰੈਕਟਰ ਤਿੰਨ ਚਾਰ ਆਈ ਜੋ ਵੀ ਮੰਡੀ ਤੇ ਲੱਗਿਆ, ਪਰ ਫਿਲਹਾਲ ਇਹਨਾਂ ਦਾ ਮਾਰਕਾ ਨਹੀਂ ਲੱਗਿਆਗਾ। ਜੋ ਮਾਰਕੇ ਵਾਲੇ ਹੋਣਗੇ ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਟਰੈਕਟਰ। ਉਸ ਦੇ ਨਾਲ ਆ ਗਿਆ ਜੀ ਪੰਜ ਸੌ ਪਝੱਤਰ ਡੀ I Mahindra, ਪਚਾਨਵੇਂ ਮਾਡਲ ਆ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ। ਫਰੰਟ ਦੇ ਟਾਇਰ ਕਾਸੇ ਆ, ਬੈਕ ਸਾਈਡ ਦੇ ਟਾਇਰ ਆ ਜਿਹੜੇ ਸਾਫ ਸੁਥਰੇ ਤੇ ਨਵੇਂ ਪਏ, ਐਮ ਆਰ ਐਫ ਦੇ ਟਾਇਰ ਆ ਜੀ ਬੈਕ ਸਾਈਡ ਦੇ। ਉਹਦੇ ਨਾਲ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ। ਇਹ ਵੀ ਟਰੈਕਟਰ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ, ਜੋ ਵੀ ਇਹਦੀ ਟਾਇਰ ਇਸ ਦੇ ਘਾਸੇ ਪਏ ਆ, ਨੱਬੇ ਮਾਡਲ ਆ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਹੈ। ਲਓ ਜੀ, ਤੇ ਟਰੈਕਟਰ ਦਾ ਸੌਦਾ ਚੱਲ ਰਿਹਾ ਬਾਈਆਂ ਦਾ। ਸੋਨਾਲੀਕਾ ਸੱਤ ਸੌ ਪੰਜਾਹ ਆ ਗਿਆ ਜੀ ਆਰ ਐਕਸ, ਟਾਇਰ ਇਸ ਦੇ ਵੀ ਚਾਰੇ ਨਵੇਂ ਆ, ਗੁਡੀਅਰ ਦੇ ਟਾਇਰ ਆ ਚੌਦਾਂ ਨੌ ਅਠਾਈ ਦੇ।
ਚਲੋ ਹੁਣ ਜਿਹੜੇ ਕੰਮ ਜਿਹੜੇ ਕੰਮ ਨੂੰ ਤੂੰ ਕਰਦਾ ਨਾ, ਉਹ ਕੰਮ ਨਹੀਂ ਹੋਣਾ, ਤੂੰ ਗੱਲਾਂ ਮਾਰਦੀ।
ਪੰਜਾਬ ਨੰਬਰ ਆ ਪੀ ਬੀ ਜ਼ੀਰੋ ਦੋ ਤੇ ਦੋ ਹਜ਼ਾਰ ਗਿਆਰਾਂ ਮਾਡਲ ਆ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ ਜੀ। ਉਸ ਦੇ ਨਾਲ ਆ ਗਿਆ ਜੀ ਸੱਤ ਸੌ ਪੈਂਤੀ, ਕਾਪੀ ਚਿੱਪ ਵਾਲੀ, ਪਚਾਨਵੇਂ ਮਾਡਲ ਆ, ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਇਹਦਾ ਜੋ ਪੰਪ ਆ ਉਹ ਵੀ ਸ਼ਾਇਦ ਬਾਹਰ ਨਹੀਂ ਗਾ, ਤੇ ਜੋ ਵੀ ਕੰਡੀਸ਼ਨ ਆ ਤੁਸੀਂ ਵੇਖ ਸਕਦੇ ਹੋ। ਟਾਇਰ ਜਿਹੜੇ ਇਸ ਦੇ ਚਾਰੇ ਵਧੀਆ ਕੰਡੀਸ਼ਨ ਦੇ ਪਏ। ਇਸ ਦੇ ਨਾਲ ਆ ਗਿਆ ਜੀ ਮਹਿੰਦਰਾ ਸਤਾਨਵੇਂ ਮਾਡਲ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ ਮਾਲਕਾਂ ਦੀ। ਟਾਇਰਾਂ ਦੀ ਕੰਡੀਸ਼ਨ ਜੋ ਠੀਕ ਠਾਕ ਹੈ ਜੀ, ਤੁਸੀਂ ਦੇਖ ਸਕਦੇ ਹੋ। ਸ਼ੋਅ ਤੋਂ ਥੋੜਾ ਜਿਹਾ ਰੰਗ ਜੋ ਮਿਸਿੰਗ ਹੋਇਆ ਜੀ ਇਸ ਦਾ। ਉਸ ਦੇ ਨਾਲ ਆ ਗਿਆ ਜੀ ਅਰਜਨ ਛੇ ਸੌ ਪੰਜ, ਰੰਗ ਬੰਨ ਜੋ ਵੀ ਤੁਸੀਂ ਦੇਖ ਸਕਦੇ ਹੋ। ਇਹ ਵੀ ਟਰੈਕਟਰ ਹਜੇ ਮੰਡੀ ਤੇ ਆ ਕੇ ਲੱਗਿਆ ਹੋਇਆ, ਇਸ ਦਾ ਵੀ ਮਾਰਕਾ ਨਹੀਂ ਲੱਗਿਆ ਹੋਇਆ।
ਆ ਇਹਦਾ ਉਨਾਹਠ ਗਿਆਰਾਂ ਜੀ। ਲਓ ਜੀ, ਉਸ ਦੇ ਨਾਲ ਆ ਗਿਆ ਉਨਾਹਠ ਗਿਆਰਾਂ। ਪੋਲੋ ਕੰਪਨੀ ਦੇ ਟਾਇਰ ਆ, ਸੋਲਾਂ ਨੌ ਅਠਾਈ ਸਾਈਜ਼ ਆ ਤੇ ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਪਈ ਹੈ ਜੀ। ਤੇ ਫਰੰਟ ਦੇ ਟਾਇਰ ਥੋੜੇ ਜਿਹੇ ਘਸ ਪਏ, ਸ਼ੋ ਜਾਣੀ ਕਿ ਲਾਈ ਹੋਈ, ਆਰਜੀ ਤੌਰ ਤੇ ਲੱਗੀ ਹੋਈ ਹੈ। ਅਠਾਸੀ ਮਾਡਲ ਆ ਜੀ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਬਾਈ ਸ਼ੋ ਇਹਦੇ ਨਾਲ ਆਹੀ ਹੈ ਤੇ ਰੀਜਨਲ ਮਿਲੂਗੀ? ਮਿਲੂਗੀ, ਠੀਕ ਹੈ ਜੀ। ਤੇ ਮਾਲਕਾਂ ਦਾ ਨੰਬਰ ਤੁਹਾਨੂੰ ਦੱਸਦੇ ਹਾਂ, ਜੇ ਕਿਸੇ ਬਾਈ ਨੇ ਉਨਾਹਠ ਗਿਆਰਾਂ ਲੈਣਾ ਹੋਵੇ ਤਾਂ ਤੁਸੀਂ ਸੰਪਰਕ ਕਰ ਸਕਦੇ ਆ। ਨੰਬਰ ਬੋਲਿਓ ਜੀ ਆਪਣਾ।
ਨੜਿਨਵੇਂ ਇੱਕ ਸੌ ਇਕਵੰਜਾ
ਨੜਿਨਵੇਂ ਇੱਕ ਸੌ ਇਕਵੰਜਾ ਜੀ ਇਕਾਹਠ ਛੇ ਸੌ ਅਠਾਨਵੇਂ ਜੀ।
ਇਕਾਹਠ ਛੇ ਸੌ ਅਠਾਨਵੇਂ
ਤੇ ਨਾਮ ਕੀ ਹੈ ਜੀ ਆਪਣਾ?
ਲਾਭ ਸਿੰਘ।
ਲਾਭ ਸਿੰਘ ਜੀ ਨਾਂ। ਤੇ ਤੁਸੀਂ ਸੰਪਰਕ ਕਰ ਸਕਦੇ ਹੋ ਇਸ ਨੰਬਰ ਤੇ ਜੇ ਕਿਸੇ ਬਾਈ ਨੇ ਟਰੈਕਟਰ ਖਰੀਦਣਾ ਹੋਵੇ। ਕੰਡੀਸ਼ਨ ਦਾ ਸਾਫ ਹੈ ਜੀ ਟਰੈਕਟਰ, ਕਿਤੋਂ ਵੀ ਪੇਂਟ ਵਗੈਰਾ ਨਹੀਂ ਹੋਇਆਗਾ। ਸ਼ੋਅ ਦੀ ਰੀਜਨਲ ਤੁਹਾਨੂੰ ਮਾਲਕ ਜ਼ਰੂਰ ਦੇਣਗੇ ਜੀ। ਲਓ ਜੀ, ਉਸ ਦੇ ਨਾਲ ਆ ਗਿਆ ਪੱਚੀ ਗਿਆਰਾਂ। ਬੈਕ ਸਾਈਡ ਦੇ ਇੱਕ ਸਾਈਡ ਦੇ ਟਾਇਰ ਆ ਠੀਕ ਠਾਕ ਕੰਡੀਸ਼ਨ ਤੇ ਪਏ ਆ ਤੇ ਫਰੰਟ ਵਾਲੇ ਜਿਹੜੇ ਟਾਇਰ ਆ ਉਹ ਕਿਸਾਨ ਕੰਪਨੀ ਦੇ ਆ, ਉਹਨਾਂ ਦੀ ਕੰਡੀਸ਼ਨ ਵੀ ਸਾਫ ਹੈ। ਰੰਗ ਤੁਸੀਂ ਟਰੈਕਟਰ ਦਾ ਆਪ ਹੀ ਦੇਖ ਸਕਦੇ ਹੋ ਵੀਡੀਓ 'ਚ। ਤੇ ਮਾਡਲ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ, ਸਤਾਸੀ ਮਾਡਲ ਆ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ ਜੀ ਮਾਲਕਾਂ ਦੀ। ਉਸ ਦੇ ਨਾਲ ਆ ਗਏ ਮਹਿੰਦਰਾ ਦੋ ਸੌ ਪੈਂਹਠ, ਅਠਾਨਵੇਂ ਮਾਡਲ ਆ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ ਮਾਲਕਾਂ ਦੀ। ਤੇ ਰੰਗ ਜੋ ਹੈਗਾ ਵਧੀਆ ਸਾਫ ਆ ਟਰੈਕਟਰ ਦਾ ਤੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ ਪਈ ਆ, ਜੇਕੇ ਦੇ ਟਾਇਰ ਆ। ਤੁਸੀਂ ਟਰੈਕਟਰ ਚੰਗੀ ਤਰ੍ਹਾਂ ਵੀਡੀਓ 'ਚ ਦੇਖ ਸਕਦੇ ਹੋ। ਹਾਂਜੀ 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 ਉਸ ਦੇ ਨਾਲ ਆ ਗਿਆ ਜੀ ਪੱਚੀ ਗਿਆਰਾਂ, ਮਾਡਲ ਆ ਨੱਬੇ ਜੀ, ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਹੈ ਜਿਹੜੀ ਬੈਕ ਸਾਈਡ ਵਾਲਿਆਂ ਦੀ ਠੀਕ ਠਾਕ ਪਈ ਆ। ਇਹ ਪੋਲੋ ਕੰਪਨੀ ਦੇ ਟਾਇਰ ਆ, ਫਰੰਟ ਵਾਲੇ ਟਾਇਰ ਥੋੜੇ ਜਿਹੇ ਇਸ ਦੇ ਘਾਸੇ ਪਏ ਹੋਏ ਆ। ਰੰਗ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਟਰੈਕਟਰ ਦਾ ਜੋ ਵੀ ਹੈ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ। ਉਸ ਦੇ ਨਾਲ ਆ ਗਿਆ ਜੀ ਸੱਤ ਸੌ ਚੌਵੀ ਛਿਆਸੀ ਮਾਡਲ, ਰੇਟ ਇਹਦਾ ਬਾਈ ਜੀ ਨੇ ਲੱਖ ਤੋਂ ਵੀ ਥੱਲੇ ਰੱਖਿਆ ਹੋਇਆ ਜੀ, ਅਠਾਨਵੇਂ ਹਜ਼ਾਰ। ਪੰਜਾਬ ਨੰਬਰ ਜੀ, ਪੰਜਾਬ ਨੰਬਰ ਟਰੈਕਟਰ ਹੈ, ਨੱਬੇ ਹਜ਼ਾਰ ਦਾ ਦੇ ਦੇਣਗੇ।
ਪੰਜਾਬ ਨੰਬਰ ਵੀਰੇ। ਨੱਬੇ ਹਜ਼ਾਰ ਦਾ ਦੇ ਦਿਆਂਗੇ ਆਪਾਂ।
ਬਾਈ ਦੀ ਡਿਮਾਂਡ ਆ ਜਿਹੜੀ ਅਠਾਨਵੇਂ ਹਜ਼ਾਰ ਆ, ਮਾਨਤਾਨ ਕਰ ਦਿਆਂਗੇ।
ਮਾਣ ਤਾਨ ਕਰ ਦਾਂਗੇ।
ਰੰਗ ਤੁਸੀਂ ਵੀਡੀਓ 'ਚ ਆਪ ਟਰੈਕਟਰ ਦਾ ਦੇਖ ਸਕਦੇ ਹੋ ਤੇ ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਪਈ ਹੈ ਜੀ।
ਫੋਨ ਨੰਬਰ ਲੈ ਲਓ।
ਤੇ ਬਾਈ ਜੀ ਆਪਣਾ ਨਾਮ ਕੀ ਹੈ ਜੀ?
ਕੁਲਦੀਪ ਸਿੰਘ ਗਾਲਬ।
ਕਾਂ ਬਾਈ ਦਾ ਕੁਲਦੀਪ ਸਿੰਘ ਗਾਲਬ ਨਾਂ ਤੇ ਮੋਬਾਈਲ ਨੰਬਰ ਜੀ ਚੁਰਾਨਵੇਂ ਤਰੇਹਠ ਜ਼ੀਰੋ ਜ਼ੀਰੋ ਬੱਤੀ ਪਚਵੰਜਾ।
ਚੁਰਾਨਵੇਂ ਤਰੇਹਠ ਜ਼ੀਰੋ ਜ਼ੀਰੋ ਬੱਤੀ ਪਚਵੰਜਾ।
ਲਓ ਜੀ, ਇਹ ਮਾਲਕ ਦਾ ਨੰਬਰ ਆ।
ਗਾਲਬ ਪਿੰਡ,
ਗਾਲਬ ਪਿੰਡ, ਜ਼ਿਲ੍ਹਾ ਮੋਗਾ ਜੀ, ਜ਼ਿਲ੍ਹਾ ਲੁਧਿਆਣਾ ਜੀ, ਨਾਨਕਸਰ ਦੇ ਨਾਲ ਪਿੰਡ ਪੈਂਦਾ ਜੀ।
ਲੁਧਿਆਣਾ, ਨਾਨਕਸਰ, ਨਾਨਕਸਰ ਦੇ ਨਾਲ ਹੀ ਹੈ।
ਜੇ ਕਿਸੇ ਬਾਈ ਨੂੰ ਇਹ ਟਰੈਕਟਰ ਪਸੰਦ ਆਵੇ ਸੱਤ ਸੌ ਚੌਵੀ ਤਾਂ ਤੁਸੀਂ ਲੈ ਸਕਦੇ ਹੋ, ਸਾਰਾ ਰੀਜਨਲ ਆ।
ਸਾਰਾ ਰੀਜਨਲ ਟਰੈਕਟਰ।
ਪੱਚੀ ਗਿਆਰਾਂ ਵੀ ਤੁਹਾਡਾ ਹੀ?
ਨਹੀਂ, ਇਹ ਨਹੀਂ ਜੀ ਆਪਣਾ ਹੀ।
ਠੀਕ ਹੈ, ਇੱਕ ਹੀ ਟਰੈਕਟਰ ਆ ਬਾਈ ਦਾ, ਤੇ ਜੇ ਤੁਹਾਨੂੰ ਪਸੰਦ ਆਵੇ ਤਾਂ ਤੁਸੀਂ ਖਰੀਦ ਸਕਦੇ ਹੋ।
ਲੋ ਜੀ, ਉਸ ਦੇ ਨਾਲ ਆ ਗਿਆ ਮਹਿੰਦਰਾ ਚਾਰ ਸੌ ਪਝੱਤਰ, ਦੋ ਹਜ਼ਾਰ ਪੰਜ ਮਾਡਲ ਆ, ਦੋ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ। ਰੰਗ ਬੰਨ ਲੋ ਬਿਲਕੁਲ ਓਕੇ ਆ, ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਪਈ ਆ। ਉਸ ਦੇ ਨਾਲ ਆ ਗਈ ਸੋਨਾਲੀਕਾ, ਦੋ ਹਜ਼ਾਰ ਸਤਾਰਾਂ ਮਾਡਲ ਆ ਇਹ, D I ਸੱਠ,
ਇੱਧਰ ਲਾ ਲਓ ਬਾਈ, ਇੱਧਰ।
ਪੰਜ ਲੱਖ ਤੇ ਚਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਮਾਲਕਾਂ ਦੀ। ਰੰਗ ਸਾਫ਼ ਹੈ ਟਰੈਕਟਰ ਦਾ ਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ, ਸੋਲਾਂ ਨੌ ਅਠਾਈ ਦੇ ਟਾਇਰ ਆ ਜੀ।
ਬਾਈ, ਉੱਤੇ ਕਰਕੇ ਲਾ ਲਓ ਯਾਰ ਇੱਧਰ।
ਤੁਸੀਂ ਟਰੈਕਟਰ ਦੇਖ ਸਕਦੇ ਹੋ, ਬਹੁਤ ਸਾਫ਼ ਕੰਡੀਸ਼ਨ ਦਾ ਜੀ। ਲਓ ਜੀ, ਉਸ ਦੇ ਨਾਲ ਆ ਗਿਆ ਪਚਵੰਜਾ ਸੌ ਨਿਊ ਹਾਲੈਂਡ ਵਾਲਿਆਂ ਦਾ ਫੋਰ ਬਾਈ ਫੋਰ ਟਰੈਕਟਰ ਆ। ਕੰਡੀਸ਼ਨ ਤੁਸੀਂ ਵੀਡੀਓ 'ਚ ਟਰੈਕਟਰ ਦੀ ਦੇਖ ਸਕਦੇ ਹੋ, ਰੰਗ ਵੱਲੋਂ ਸਾਫ਼ ਆ। ਗੁੱਡੀਅਰ ਦੇ ਟਾਇਰ ਆ ਬੈਕ ਸਾਈਡ ਦੇ ਸੋਲਾਂ ਨੌ ਅਠਾਈ ਦੇ, ਕੰਡੀਸ਼ਨ ਵੀ ਠੀਕ ਪਈ ਟਾਇਰਾਂ ਦੀ ਤੇ ਫਰੰਟ ਵਾਲੇ ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਪਈ ਹੈ। ਤੇ ਟਰੈਕਟਰ ਮੰਡੀ ਤੇ ਹੁਣੇ ਆ ਕੇ ਲੱਗਿਆ ਲੱਗਦਾ, ਇਸ ਤੇ ਕੋਈ ਮਾਰਕਾ ਨਹੀਂ ਫਿਲਹਾਲ ਲੱਗਾ। ਉਸ ਦੇ ਨਾਲ ਆ ਗਿਆ ਜੀ ਸੋਨਾਲੀਕਾ D I ਸੱਤ ਸੌ ਪੰਜਾਹ, ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਰੰਗ ਬੰਨ ਨਾਲੋਂ ਟਰੈਕਟਰ ਸਾਫ਼ ਹੈ ਜੀ ਤੇ ਚਾਰੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਪਈ ਹੈ। ਗੁੱਡੀਅਰ ਦੇ ਟਾਇਰ ਆ, ਚੌਦਾਂ ਨੌ ਅਠਾਈ ਸਾਈਜ਼ ਹੈ। ਲਓ ਜੀ, ਮੋਗਾ ਮੰਡੀ ਤੇ ਅੱਜ ਟਰਾਲੇ ਆਏ ਹੋਏ ਆ ਤੇ ਬਹੁਤ ਸਾਫ ਸੁਥਰੀ ਕੰਡੀਸ਼ਨ ਦੇ ਬਿਲਕੁਲ ਨਵੇਂ ਟਰਾਲੇ ਆ। ਤੁਹਾਨੂੰ ਇਹਨਾਂ ਦਾ ਸਾਈਜ਼ ਵੀ ਦੱਸਦੇ ਆ ਤੇ ਰੇਟ ਵੀ ਦੱਸਦੇ ਆ, ਕੀ ਕੀ ਇਹਨਾਂ 'ਚ ਸਹੂਲਤਾਂ ਉਹ ਵੀ ਤੁਹਾਨੂੰ ਦੱਸਾਂਗੇ। ਜੇ ਕਿਸੇ ਬਾਈ ਨੂੰ ਪਸੰਦ ਆਵੇ ਤਾਂ ਨੰਬਰ ਵੀ ਆਪਾਂ ਜ਼ਰੂਰ ਸ਼ੇਅਰ ਕਰਾਂਗੇ ਬਾਈ ਦਾ ਤੇ ਤੁਸੀਂ ਉਸ ਤੋਂ ਖਰੀਦ ਸਕਦੇ ਆ। ਇਹ ਟਰਾਲਾ ਬਾਈ ਜੀ ਜਿਹੜਾ ਹੈਗਾ ਸੋਲਾਂ ਸੱਤ ਆ, ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਆ। ਡਬਲ ਜੈਕ ਟਰਾਲਾ ਤੁਸੀਂ ਦੇਖ ਸਕਦੇ ਹੋ ਨੀਚੇ ਤੋਂ ਨੀਚੇ ਤੋਂ ਕੰਡੀਸ਼ਨ ਵੀ ਟਰਾਲੇ ਦੀ ਦੇਖ ਸਕਦੇ ਹੋ, ਬਹੁਤ ਸਾਫ਼ ਆ। ਤੇ ਟਾਇਰ ਆ ਜਿਹੜੇ ਇਹਦੇ ਆਪਾਂ ਕਹਿ ਸਕਦੇ ਹਾਂ ਵੀ ਸੈਕਿੰਡ ਹੈਂਡ ਪਾਏ ਹੋਏ ਆ। ਉਸ ਦੇ ਨਾਲ ਇੱਕ ਟਰਾਲਾ ਹੋਰ ਆ ਜੀ, ਇਹ ਟਰਾਲਾ ਚੌਦਾਂ ਸੱਤ ਆ ਜੀ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਤੇ ਮਾਲਕਾਂ ਦਾ ਜਿਹੜਾ ਨੰਬਰ ਹੈਗਾ ਜੀ ਅਠਾਨਵੇਂ ਇੱਕ ਬਵੰਜਾ ਤੇਰਾਂ ਪੰਜ ਬੱਤੀ। ਜੇ ਕਿਸੇ ਬਾਈ ਨੂੰ ਇਹਨਾਂ ਚੋਂ ਕੋਈ ਵੀ ਟਰਾਲਾ ਪਸੰਦ ਆਵੇ ਤਾਂ ਤੁਸੀਂ ਵੀਡੀਓ 'ਚੋਂ ਨੰਬਰ ਲੈ ਕੇ ਟਰਾਲਾ ਖਰੀਦ ਸਕਦੇ ਹੋ ਜੀ। ਤੁਸੀਂ ਦੇਖ ਸਕਦੇ ਹੋ ਬੈੱਡ ਸਮੇਤ ਸਾਰਾ ਪੇਂਟ ਹੋਇਆ, ਵਧੀਆ ਜੈਕ ਲੱਗਿਆ ਹੋਇਆ ਜੀ। ਉਹਦੇ ਨਾਲ ਆ ਗਿਆ ਜੀ ਪ੍ਰੀਤ ਸੱਠ ਉਣੰਜਾ ਜੀ, ਦੋ ਹਜ਼ਾਰ ਤੇਰਾਂ ਮਾਡਲ ਆ, ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਪੰਜਾਬ ਨੰਬਰ ਟਰੈਕਟਰ ਆ ਜੀ, ਐਮ ਆਰ ਐਫ ਦੇ ਟਾਇਰ ਆ ਜੀ। ਉਹਦੇ ਨਾਲ ਆ ਗਈ ਫੋਰਡ ਛੱਤੀ ਸੌ, ਬਾਨਵੇਂ ਮਾਡਲ ਆ ਜੀ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਰੰਗ ਬੰਨ ਜੋ ਵੀ ਜੈਨੂਅਨ ਆ, ਐਮ ਆਰ ਐਫ ਦੇ ਟਾਇਰ ਆ, ਬੈਕ ਸਾਈਡ ਦੇ ਟਾਇਰ ਆ ਜਿਹੜੇ ਜੇ ਕੇ ਦੇ ਆ ਜੀ ਤੇ ਫਰੰਟ ਵਾਲੇ ਐਮ ਆਰ ਐਫ ਦੇ। ਤੁਸੀਂ ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਹੋ ਜੀ ਵੀਡੀਓ 'ਚ। ਉਹਦੇ ਨਾਲ ਆ ਗਿਆ ਮਹਿੰਦਰਾ ਦੋ ਸੌ ਪੈਂਹਠ, ਚਾਰੇ ਟਾਇਰ ਬਿਲਕੁਲ ਨਵੇਂ ਆ ਜੀ, ਰੰਗ ਬਾਨਾ ਜੋ ਵੀ ਤੁਸੀਂ ਦੇਖ ਸਕਦੇ ਆ। ਬਾਰਾਂ ਚਾਰ ਅਠਾਈ ਦੇ ਗੁਡੀਅਰ ਦੇ ਬੈਕ ਸਾਈਡ ਦੇ ਟਾਇਰ ਆ ਜੀ ਇਸ ਟਰੈਕਟਰ ਦੇ ਤੇ ਸਤਾਨਵੇਂ ਮਾਡਲ ਆ ਜੀ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਇਆ ਮਾਲਕਾਂ ਦੀ ਡਿਮਾਂਡ ਆ ਜੀ। ਉਸ ਦੇ ਨਾਲ ਆ ਗਈ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ। ਰੰਗ ਵੱਲੋਂ ਬਿਲਕੁਲ ਸਾਫ ਸੁਥਰਾ ਟਰੈਕਟਰ ਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ ਸੁਥਰੀ ਆ। ਗੁਡੀਅਰ ਦੇ ਟਾਇਰ ਆ, ਨਾਲ ਦੇ ਟਾਇਰ ਆ, ਚੌਦਾਂ ਨੌ ਅਠਾਈ ਦੇ ਸਾਈਜ਼ ਹੈ ਜੀ। ਉਸ ਦੇ ਨਾਲ ਆ ਗਈ ਸਵਰਾਜ ਸੱਤ ਸੌ ਪੈਂਤੀ, ਤੁਸੀਂ ਸ਼ੋਅ ਦੇਖ ਸਕਦੇ ਆ ਰੰਗ ਬੰਨ ਇਸ ਦਾ ਤੇ ਟਾਇਰ ਆ ਜਿਹੜੇ ਇਸ ਦੇ ਘਾਸੇ ਪਾਏ ਹੋਏ ਆ। ਸਤਾਨਵੇਂ ਮਾਡਲ ਆ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਪੰਪ ਇਸ ਦਾ ਬਾਹਰ ਨਹੀਂਗਾ, ਅੰਦਰ ਪੰਪ ਵਾਲਾ ਇਹ ਟਰੈਕਟਰ ਹੈ। ਉਹਦੇ ਨਾਲ ਆ ਗਿਆ ਜੀ ਛੱਤੀ ਤੀਹ ਫੋਰਡ ਨਿਊ ਹਾਲੈਂਡ ਵਾਲਿਆਂ ਦੇ, ਟਾਇਰ ਚਾਰੇ ਨਵੇਂ ਆ ਜੀ ਇਸ ਦੇ, ਰੰਗ ਵੀ ਬਿਲਕੁਲ ਸਾਫ ਸੁਥਰਾ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਪੀ ਬੀ ਛੱਬੀ, ਦੋ ਹਜ਼ਾਰ ਮਾਡਲ ਆ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ। ਸੋਲਾਂ ਨੌ ਅਠਾਈ ਦੇ ਬੈਕ ਸਾਈਡ ਦੇ ਟਾਇਰ ਆ ਤੇ ਜੋ ਕੰਪਨੀ ਆ ਉਹ ਗੁਡੀਅਰ ਦੀ ਹੈ। ਉਸ ਦੇ ਨਾਲ ਆ ਗਿਆ ਜੀ ਫਾਰਮ ਵਾਲਿਆਂ ਦਾ ਸੱਠ ਪਚਵੰਜਾ, ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ। ਚਾਰੇ ਟਾਇਰ ਬਿਲਕੁਲ ਨਵੇਂ ਨੇ ਜੀ, ਫਰੰਟ ਦੇ ਗੁਡੀਅਰ ਦੇ ਆ, ਬੈਕ ਸਾਈਡ ਦੇ ਐਮ ਆਰ ਐਫ ਦੇ ਆ ਤੇ ਸਾਈਜ਼ ਇਹਨਾਂ ਦਾ ਹੈਗਾ ਜੀ ਸੋਲਾਂ ਨੌ ਅਠਾਈ। ਉਸ ਦੇ ਨਾਲ ਆ ਗਿਆ ਛੱਤੀ ਦਸ ਫੋਰਡ ਹੀ, ਨੱਬੇ ਮਾਡਲ ਆ, ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਆ। ਪੇਂਟ ਵਗੈਰਾ ਹੋਇਆ ਨਹੀਂ ਟਰੈਕਟਰ ਤੇ ਕੰਡੀਸ਼ਨ ਦਾ ਠੀਕ ਠਾਕ, ਇੰਜਨ ਸਾਫ਼ ਹੈ ਟਰੈਕਟਰ ਦਾ, ਕਿਤੋਂ ਵੀ ਲੀਕ ਵਗੈਰਾ ਨਹੀਂ ਤੇ ਚਾਰੇ ਟਾਇਰ ਵੀ ਬਿਲਕੁਲ ਓਕੇ ਨੇ। ਪੰਜਾਬ ਨੰਬਰ ਟਰੈਕਟਰ ਹੈ ਜੀ। ਉਹਦੇ ਨਾਲ ਆ ਗਿਆ ਮਹਿੰਦਰਾ ਪੰਜ ਸੌ ਪਝੱਤਰ, ਰੰਗ ਦਾ ਸਾਫ਼ ਆ ਟਰੈਕਟਰ, ਚਾਰੇ ਟਾਇਰ ਵੀ ਬਿਲਕੁਲ ਓਕੇ ਨੇ, ਦੋ ਹਜ਼ਾਰ ਅੱਠ ਮਾਡਲ ਆ, ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਹੈ। ਉਸ ਦੇ ਨਾਲ ਆ ਗਏ ਸੋਨਾਲੀਕਾ ਸੱਠ ਆਰ ਐਕਸ, ਦੋ ਹਜ਼ਾਰ ਇੱਕੀ ਮਾਡਲ ਆ ਜੀ, ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਪੰਜਾਬ ਨੰਬਰ ਟਰੈਕਟਰ ਆ ਜੀ ਇਹ, ਤੁਸੀਂ ਦੇਖ ਸਕਦੇ। ਥ੍ਰੀ ਸਪੀਡ ਆ ਬਾਈ, ਇਹ ਤਾਂ ਟੂ ਸਪੀਡ ਹੀ ਆ। ਉਹ ਇਹ ਟੂ ਸਪੀਡ ਟਰੈਕਟਰ ਆ।
ਟਰੈਕਟਰ ਸਾਫ ਕੰਡੀਸ਼ਨ ਦਾ ਜੀ, ਟਾਇਰ ਜਿਹੜੇ ਬੈਕ ਸਾਈਡ ਦੇ ਘਾਸੇ ਪਏ ਹੋਏ ਜੀ। ਤੇ ਉਹਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਪੰਜ ਮਾਡਲ, ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਾਇਰ ਜਿਹੜੇ ਚਾਰੇ ਬਿਲਕੁਲ ਨਵੇਂ ਆ, ਗੁਡੀਅਰ ਦੇ ਟਾਇਰ ਆ, ਤੇਰਾਂ ਛੇ ਅਠਾਈ ਸਾਈਜ਼ ਆ ਜੀ ਬੈਕ ਸਾਈਡ ਦੇ ਟਾਇਰਾਂ ਦਾ। ਤੇ ਰੰਗ ਜੋ ਵੀ ਤੁਸੀਂ ਟਰੈਕਟਰ ਦਾ ਵੀਡੀਓ 'ਚ ਦੇਖ ਸਕਦੇ ਹੋ। ਵੀਡੀਓ ਵੇਖਣ ਲਈ ਧੰਨਵਾਦ।